ਕੌਡੀ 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 ਕੌਡੀ।
ਯਾਰੀ ਉਸ ਨੂੰ ਕਬੱਡੀ ਆਖਦੇ, ਸਾਡੀ ਕਬੱਡੀ ਨਾਲ ਹੈ ਸਰਦਾਰੀ, ਉਸ ਨੂੰ ਕਬੱਡੀ ਆਖਦੇ। ਡਰੋਲੀ ਵਾਲਾ ਨੀਨਾ ਕਬੱਡੀ ਪਾ ਰਿਹਾ, ਚਾਰ ਨੇ। ਰਾਜੂ ਸ਼ਾਹਪੁਰੀਆ ਕਹਿੰਦੇ ਇਧਰਲੀ ਕੰਨੀ ਤੇ ਲੱਗਿਆ ਹੋਇਆ, ਨਾਲ ਸਣੀ ਕਾਲੇ ਸੰਘਿਆਂ ਦਾ ਤੇ ਨਾਲ ਕਹਿੰਦੇ ਸੈਦੋਕੇ ਦਾ ਜੱਗਾ। ਗਿੰਦਿਆ ਗਿੰਦਿਆ ਕਾਲੇ ਸੰਘਿਆਂ ਵਾਲਾ ਸਣੀ, ਵੱਜ ਗਈ ਕੈਂਚੀ, ਵੱਜਦਾ ਪੰਪ, ਵੱਜਦਾ ਪੰਪ, ਵੱਜਦਾ ਪੰਪ, ਹੋ ਗਿਆ ਸਿਰਾ, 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 ਓਏ ਸਣੀ, ਸਿਰਾ ਓਏ ਦੁਆਬੇ ਵਾਲਿਆ, ਸਿਰਾ ਓਏ ਦੁਆਬੇ ਵਾਲੇ। ਤਿੰਨ ਬੰਦੇ ਆ ਜੀ ਮੈਲਬਰਨ ਕਬੱਡੀ ਅਕੈਡਮੀ ਦੇ। ਸਾਡੀ ਕਮੇਟੀ ਕਹਿੰਦੀ ਵੀ ਸਾਨੂੰ ਦੋ ਹੀ ਚਾਹੀਦੇ ਆ, ਤਿੰਨ ਬੰਦੇ ਗਰਾਊਂਡ ਦੇ ਵਿੱਚ ਹੈ। ਕੱਲਾ ਵਾਲਾ ਅੰਬੂ ਮੇਰੇ ਵੀਰੋ ਖੇਡਿਆ ਐਡਮਿੰਟਨ ਦੀ ਟੀਮ ਦੇ ਲਈ, ਉਹ ਵੀ ਗਰਾਊਂਡ ਦੇ ਵਿੱਚ ਫਿਰਦਾ ਹੈ। ਨਰੰਜਨਪੁਰੀਆ ਸੁੱਖਾ ਤੇ ਦੂਜੇ ਪਾਸੇ ਰਵੀ ਸਾਹੋਕੇ ਵਾਲਾ, ਬਗਲ ਭਰੀ ਗਈ ਆ। ਨਜ਼ਾਰਾ ਖੇਡ ਕਬੱਡੀ ਦਾ, ਤਾੜੀਆਂ। ਸਿਰੇ ਦਾ ਜੱਫਾ ਸਾਹੋਕੇ ਵਾਲੇ ਦਾ, ਸਿਰੇ ਦਾ ਜੱਫਾ ਨਰੰਜਨਪੁਰੀਏ ਸੁੱਖੇ ਨੂੰ, ਰਵੀ ਸਾਹੋਕੇ ਵਾਲਾ। ਦੋ ਤਿਆਰ ਨੇ। ਗਿੰਦਿਆ ਦੁਨੀਆ ਸਵਾਦ ਭਾਲਦੀ ਆ, ਗਿੰਦਿਆ ਦੁਨੀਆ ਸਵਾਦ ਭਾਲਦੀ ਆ, ਗਿੰਦਿਆ ਦੁਨੀਆ ਸਵਾਦ ਭਾਲਦੀ ਐ। ਨਾਲ ਕਹਿੰਦੇ ਜੱਗਾ, ਨਾਲ ਸਣੀ ਐ। ਹੁਣ ਚਾਰਾਂ ਦੇ ਵਿੱਚੋਂ ਰਾਜੂ ਸ਼ਾਹਪੁਰੀਆ, ਸਣੀ, ਟੱਕਰ ਵੱਡੀ, ਟੱਕਰ ਵੱਡੀ, ਸਿਰਾ ਹੋਣ ਲੱਗਿਆ। ਵੱਜ ਗਈ ਕੈਂਚੀ, ਟੱਕਰ ਵੱਡੀ, ਸਿਰਾ ਹੋਣ ਲੱਗਿਆ, ਕਬੱਡੀ ਦਾ ਸਿਰਾ ਹੋਣ ਲੱਗਿਆ ਮੇਰੇ ਵੀਰੋ। ਸਣੀ ਤੇ ਬੁਲਟ, ਬੁਲਟ ਤੇ ਸਣੀ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਪਰ ਨਹੀਂ ਮੇਰੇ ਵੀਰੋ, ਸਣੀ ਨੇ ਜੱਫਾ ਲਾ ਕੇ।
ਸਪੋਰਟਸ ਕਲੱਬ ਵਾਲੇ ਸਾਡੇ ਵੀਰ ਕਹਿੰਦੇ ਵੀ ਧੰਨਵਾਦ ਕਰਦੇ ਆ ਵਿਕਟੋਰੀਆ ਵੈਲੀ ਕਬੱਡੀ ਕਲੱਬ ਵਾਲੇ, ਸਾਰਿਆਂ ਦਾ ਸਤਿਕਾਰ ਵੱਡਾ ਹੈ। ਲਓ ਸਾਹਮਣੇ ਖੇਡ ਮੈਦਾਨ, ਇਹ ਹਰਮਨ ਆ, ਪਰ ਦੂਜੇ ਪਾਸੇ ਬਈ ਦਰਸ਼ਕ ਵੀਰੋ ਤਾੜੀਆਂ ਤੇ ਬਣਦੀਆਂ ਨੇ। ਬਲਾ ਸਖਤ ਹੈ, ਇੱਕ ਪਾਸੇ ਸ਼ਾਹਪੁਰ ਪਿੰਡ ਹੈ, ਇਹ ਸ਼ਾਹਪੁਰੀਆ ਜਿੰਦਰ ਹੈ। ਲਾ
ਭੰਡਾਲ ਦਾ ਪੋਤਾ ਕਬੱਡੀ ਆ ਗਿਆ।
ਲਓ ਬੁਲਟ ਦੀ ਕਬੱਡੀ ਪੈ ਰਹੀ ਆ। ਸਰਬਜੋਤ ਸਿੰਘ ਜੀ ਢਿੱਲੋਂ ਸਾਹਿਬ, ਵੇਖ ਡਿੰਪੀ ਸੰਧੂ ਉਧਰਲੇ ਪਾਸੇ ਬੁਲਟ ਵੱਧ ਕੇ ਕਬੱਡੀ ਪਾ ਰਿਹਾ, ਇੱਕ ਪਾਸੇ ਬੱਗੇ ਪਿੰਡ ਦਾ ਗਿੰਦਾ, ਉਰਲੀ ਕੰਨੀ ਤੇ ਰਾਜੂ ਸ਼ਾਹਪੁਰੀਆ, ਨਾਲ ਕਹਿੰਦੇ ਚਿੱਟੇ ਰੰਗ ਦੇ ਕੱਛੇ ਦੇ ਵਿੱਚ ਮੁੰਡਾ ਕਹਿੰਦੇ ਜੱਗਾ ਸਾਈਦੋ ਕਿਆਂ ਵਾਲਾ ਆਇਆ, ਕਹਿੰਦੇ ਕਿੰਗ ਦਾ ਭਤੀਜਾ ਲੱਗਦਾ ਹੋਇਆ ਕਹਿੰਦੇ ਸ਼ਾਨਦਾਰ ਜੱਫਾ ਮੇਰੇ ਪੰਜਾਬੀ ਵੀਰੋ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਸਿਡਨੀ ਵਾਲਿਓ। ਬੱਲੇ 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 ਹੋ ਗਈ ਹੈ, ਉਹ ਸਵਾਦ ਆ ਗਿਆ, ਉਹ ਨਜ਼ਾਰਾ ਆ ਗਿਆ, ਉਹ ਨਜ਼ਾਰਾ ਆ ਗਿਆ।
ਜੁੜ ਗਿਆ ਤੇ ਕਬੱਡੀ ਤੇ ਰੋਜੀ
ਨਵੇਂ ਸ਼ਹਿਰ ਦੇ ਲਾਗੇ ਕਹਿੰਦੇ ਹੁਸ਼ਿਆਰਪੁਰੀ ਆ ਗਿਆ, ਬਾਗਾਂ ਵਾਲਾ ਸ਼ਹਿਰ ਹੈ, ਪੜਿਆ ਲਿਖਿਆ ਸ਼ਹਿਰ ਹੈ, ਪਰ ਉਧਰ ਵੇਖੋ ਕਪੂਰਥਲੇ ਵਾਲਾ ਉਹ ਗਿੱਟਾ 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 ਚੱਕ ਗਿਆ ਤੇ ਦਰਸ਼ਕਾਂ ਨੇ ਕਹਿੰਦੇ ਆਪ ਮਹਾਰੇ ਤਾੜੀਆਂ ਮਾਰੀਆਂ। ਬੱਲੇ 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 ਬੱਲੇ,
ਆਓ ਵੱਜ ਗਈਆਂ ਤਾੜੀਆਂ ਕਾਲੇ ਸੰਘਿਆਂ ਵਾਲਿਆ।
ਕਬੱਡੀ।
ਪਾਲ ਬੈਕ ਕਰ ਗਿਆ। ਇਹ ਵੱਡੀ ਗੱਲ ਹੁੰਦੀ ਹੈ ਜਦੋਂ ਖਿਡਾਰੀਆਂ ਦੇ ਸੱਟਾਂ ਲੱਗਦੀਆਂ ਤੇ ਬਹੁਤ ਅਫਸੋਸ ਹੁੰਦਾ ਹੈ। ਉਧਰ ਦੁਨੀਆ ਦਾ ਟੌਪਰ, ਕਬੱਡੀ ਦਾ ਲੈਜੈਂਡ ਲੱਲੀਆਂ ਵਾਲਾ ਸੰਦੀਪ ਵੀ ਪੁੱਜਾ ਹੋਇਆ ਟ੍ਰਾਂਟੋ ਤੋਂ। ਆ ਵੀ ਮੁੰਡਾ ਟ੍ਰਾਂਟੋ ਤੋਂ ਪੁੱਜਿਆ ਮੇਰੇ ਮਿੱਤਰੋ। ਇੱਕ ਪਾਸੇ ਰਵੀ ਹੈ, ਇਹ ਸਾਹੋ ਕੇ ਵਾਲਾ ਹੈ, ਇਹ ਸਾਹੋ ਕੇ ਵਾਲਾ ਹੈ, ਹੁਣ ਕਰੂ ਕਮਾਲ। ਲਾਓ ਤਾੜੀਆਂ ਦਰਸ਼ਕ ਵੀਰੋ ਜ਼ੋਰਦਾਰ ਫਿਰ।
ਸਵਾਦ ਵੱਖਰਾ ਹੈ ਭਾਓ ਰਵੀ ਕਿ ਯਾਰ ਮੇਰਾ ਸੁਪਰਸਟਾਰ ਦੇਸੀ ਕਲਾਕਾਰ ਪਹਿਲੀ ਵਾਰ ਇਸ ਨੌਜਵਾਨ ਨੂੰ ਬੁਲਗੁਲਗੇ ਦੀਆਂ ਖੇਡਾਂ ਤੇ, ਸਿੱਖ ਖੇਡਾਂ ਤੇ ਮੇਰੇ ਵੀਰੋ, ਵੈਸਟਰਨ ਖਾਲਸਾ ਕਬੱਡੀ ਕਲੱਬ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।